ਆਹ ਤੇਜ਼ ਤਰਾਰ ਦਿਮਾਗਾਂ ਦਾ ਕਾਰਨਾਮਾ ਦੇਖੋ, ਜਿਨ੍ਹਾਂ ਨੇ ਸਰਵ ਸਮਾਜ ਗਾਇਤਰੀ ਫਾਊਂਡੇਸ਼ਨ ਬਣਾਇਆ ਤੇ ਲੋਕਾਂ ਨੂੰ ਕਿਹਾ ਕਿ ਅਸੀਂ ਤੁਹਾਡੀਆਂ ਧੀਆਂ ਨੂੰ, ਨਾਲੇ ਤਾਂ ਤੁਹਾਡੀਆਂ ਧੀਆਂ ਦੇ ਵਿਆਹ ਕਰਾਂਗੇ ਤੇ ਨਾਲੇ ਉਹਨਾਂ ਨੂੰ ਨੌਕਰੀ ਦਵਾਵਾਂਗੇ, ਜਿਹਦਾ ਝਾਂਸਾ ਦੇ ਕੇ ਉਹ ਜਿਹੜੀਆਂ ਨਾਬਾਲਗ ਧੀਆਂ ਹੁੰਦੀਆਂ ਸੀ ਲੋਕਾਂ ਦੀਆਂ, ਗਰੀਬਾਂ ਦੀਆਂ, ਉਹਨਾਂ ਨੂੰ ਆਪਣੇ ਕੋਲੇ ਲੈ ਜਾਂਦੇ ਸੀ। ਖਾਸ ਤੌਰ ਤੇ ਜਿਵੇਂ ਰਾਜਸਥਾਨ ਦਾ ਜੈਪੁਰ ਆ ਜਾਂ ਹੋਰ ਥਾਵਾਂ ਤੇ ਲੈ ਜਾਂਦੇ ਸੀ। ਤਾਂ ਉੱਥੇ ਲਿਜਾ ਕੇ ਉਹ ਕੀ ਕਰਦੇ ਸੀ? ਉੱਥੇ ਲਿਜਾ ਕੇ ਉਹ ਧੀਆਂ ਨੂੰ ਬੇਹੋਸ਼ ਕਰਕੇ, ਉਹਨਾਂ ਨੂੰ ਨਸ਼ੇ ਨੁਸ਼ੇ ਦੇ ਕੇ ਤੇ ਉਹਨਾਂ ਨੂੰ ਗਾਂਹ ਵੇਚ ਦਿੰਦੇ ਸੀ। ਜਿਹੜੇ ਲੋਕਾਂ ਦਾ ਵਿਆਹ ਨਹੀਂ ਹੁੰਦਾ ਸੀ ਜਾਂ ਜਿਨ੍ਹਾਂ ਦੀ ਕੋਈ ਮਨਪਸੰਦ ਬਣ ਜਾਂਦੀ ਸੀ ਕੁੜੀ, ਤਾਂ ਉਹਨਾਂ ਦੇ ਨਾਲ ਉਹਨਾਂ ਨੂੰ ਕੁਝ ਖਿਲਾ ਪਿਲਾ ਕੇ, ਉਹਨਾਂ ਨੂੰ ਬੇਹੋਸ਼ ਕਰਕੇ ਕੁੜੀਆਂ ਦਾ ਵਿਆਹ ਕਰ ਦਿੱਤਾ ਜਾਂਦਾ ਸੀ, ਧੱਕਾ ਕੀਤਾ ਜਾਂਦਾ ਸੀ ਉਹਨਾਂ ਦੇ ਨਾਲ। ਤੇ ਮਾਪਿਆਂ ਨੂੰ ਐਂ ਲੱਗਦਾ ਸੀਗਾ ਕਿ ਸਾਡੀਆਂ ਬੱਚੀਆਂ ਜਿਹੜੀਆਂ ਉੱਥੇ ਕੰਮ ਕਰ ਰਹੀਆਂ, ਉਹਨਾਂ ਨੇ ਨੌਕਰੀ ਦਵਾਈ ਆ ਜਾਂ ਫਿਰ ਉਹ ਜਿਹੜੀ ਇਹ ਐਨ ਜੀ ਓ ਆ, ਉਹ ਉਹਨਾਂ ਦਾ ਵਿਆਹ ਕਰੂ। ਤਾਂ ਐਵੇਂ ਕਰਕੇ ਇੱਕ ਜਦੋਂ ਸੋਲਾਂ ਸਾਲਾਂ ਦੀ ਹੋਰ ਲੜਕੀ ਦਾ ਐਨ ਜੀ ਓ ਵਾਲੇ ਐਵੇਂ ਹੀ ਵਿਆਹ ਕਰਨ ਲੱਗੇ, ਤਾਂ ਜਿਹੜੀ ਉਹ ਕੁੜੀ ਆ ਉਹ ਵਿਰੋਧ ਕਰਦੀ ਆ, ਉਹਨੂੰ ਬੇਹੋਸ਼ ਕਰ ਦਿੱਤਾ ਜਾਂਦਾ ਏ। ਤਾਂ ਇਹ ਅਜਮੇਰ ਦੇ ਦੱਸਿਆ ਜਾ ਰਿਹਾ ਕਿ ਦੋ ਦਲਾਲਾਂ ਨੇ ਇਹ ਕਾਰਨਾਮਾ ਕੀਤਾ। ਉਹ ਸੋਲਾਂ ਸਾਲਾਂ ਦੀ ਕੁੜੀ ਨੂੰ, ਉਹ ਵੀ ਐਨ ਜੀ ਓ ਨਾਲ ਜੁੜੇ ਹੋਏ ਸੀ, ਤਾਂ ਉੱਥੇ ਕਾਫੀ ਸਾਰਾ ਵਿਰੋਧ ਹੁੰਦਾ, ਤਾਂ ਫਿਰ ਇਹ ਕਾਮਯਾਬ ਨਹੀਂ ਹੁੰਦੇ ਤੇ ਇਹ ਫਿਰ ਕੁੜੀ ਨੂੰ ਐਨ ਜੀ ਓ ਵਿੱਚ ਹੀ ਛੱਡ ਦਿੰਦੇ ਆ। ਤਾਂ ਹੁਣ ਕੀ ਹੋਇਆ ਕਿ ਉਹ ਲੜਕੀ ਇੱਕ ਕਿਸੇ ਔਰਤ ਦੀ ਮਦਦ ਦੇ ਨਾਲ ਨਾ ਉੱਥੋਂ ਭੱਜਣ ਵਿੱਚ ਕਾਮਯਾਬ ਹੋ ਗਈ। ਉਹਨਾਂ ਦੀ ਐਨ ਜੀ ਓ ਵਿੱਚ ਕਿਸੇ ਔਰਤ ਨੇ ਬਾਹਰੀ ਨੇ ਮਦਦ ਕੀਤੀ ਤੇ ਉੱਥੋਂ ਭੱਜ ਨਿਕਲੀ, ਤੇ ਫਿਰ ਉਹਨਾਂ ਨੇ ਆ ਕੇ ਪੁਲਿਸ ਵਿੱਚ ਸ਼ਿਕਾਇਤ ਕੀਤੀ ਇਹਦੀ। ਫਿਰ ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਨੇ ਮੌਕੇ ਤੇ ਛਾਪੇਮਾਰੀ ਕੀਤੀ ਜੈਪੁਰ ਦੇ ਵਿੱਚ ਇਸ ਐਨ ਜੀ ਓ ਦੇ ਉੱਪਰ, ਜਿਹਦੇ ਵਿੱਚ ਗਾਇਤਰੀ ਨਾਮ ਦੀ ਇੱਕ ਔਰਤ ਜਿਹੜੀ ਮੁਖੀ ਦੱਸੀ ਜਾ ਰਹੀ ਆ ਇਸ ਐਨ ਜੀ ਓ ਦੀ, ਤੇ ਨਾਲ ਉਹਦੇ ਤਿੰਨ ਹੋਰ ਵਿਅਕਤੀ ਤੇ ਇੱਕ ਔਰਤ, ਚਾ ਪੰਜ ਜਾਣਿਆਂ ਨੂੰ ਜਿਹੜਾ ਪੁਲਿਸ ਨੇ ਗ੍ਰਿਫਤਾਰ ਕੀਤਾ। ਤੇ ਇਸ ਗਰੋਹ ਦਾ, ਜਿਹੜੇ ਐਨ ਜੀ ਓ ਦੇ ਨਾਮ ਤੇ ਲੋਕਾਂ ਦੇ ਨਾਲ ਠੱਗੀਆਂ ਮਾਰਦੇ ਸੀ, ਦੱਸਿਆ ਜਾ ਰਿਹਾ ਕਿ ਜਿਹੜੀ ਉਹ ਸੋਲਾਂ ਸਾਲ ਦੀ ਬੱਚੀ ਸੀ, ਉਹ ਉਹਦਾ ਵੀ ਸੌਦਾ ਇਹਨਾਂ ਨੇ ਢਾਈ ਲੱਖ ਦੇ ਵਿੱਚ ਕੀਤਾ ਸੀ। ਤਾਂ ਜਿਹੜਾ ਇਹ ਮਨੁੱਖਾਂ ਦਾ, ਮਨੁੱਖੀ ਤਸਕਰੀ ਦਾ ਧੰਦਾ ਕਰਦੇ ਸੀ, ਮਨੁੱਖਾਂ ਨੂੰ ਵੇਚਦੇ ਸੀ ਅੱਗੇ ਲਿਜਾ ਕੇ, ਖਾਸ ਤੌਰ ਤੇ ਜਿਹੜੀਆਂ ਔਰਤਾਂ ਹੁੰਦੀਆਂ ਸੀ, ਬੱਚੀਆਂ ਹੁੰਦੀਆਂ ਸੀ, ਉਹਨਾਂ ਨੂੰ ਲਿਜਾ ਕੇ ਅੱਗੇ ਵੇਚਿਆ ਜਾਂਦਾ ਸੀ, ਉਹਨਾਂ ਦੇ ਧੱਕੇ ਨਾਲ ਵਿਆਹ ਕਰਵਾਏ ਜਾਂਦੇ ਸੀ। ਤਾਂ ਪੁਲਿਸ ਨੇ ਦੱਸਿਆ, ਪੁਲਿਸ ਦੇ ਡੀਸੀਪੀ ਨੇ ਦੱਸਿਆ, ਜਿਹੜਾ ਤੇਜਸਵਨੀ ਗੌਤਮ ਆ, ਉਹਨਾਂ ਨੇ ਦੱਸਿਆ ਕਿ ਕੁੜੀਆਂ ਨੂੰ ਜਦੋਂ ਅੱਗੇ ਤੋਰਿਆ ਜਾਂਦਾ ਸੀ, ਉਹਨਾਂ ਦਾ ਵਿਆਹ ਕੀਤਾ ਜਾਂਦਾ ਸੀ, ਧੱਕੇ ਦੇ ਨਾਲ ਦੂਜਿਆਂ ਕੋਲੇ ਪੈਸੇ ਲੈ ਕੇ ਵੇਚਿਆ ਜਾਂਦਾ ਸੀ, ਤਾਂ ਕੁੜੀਆਂ ਨੂੰ ਬੇਹੋਸ਼ ਕਰ ਦਿੱਤਾ ਜਾਂਦਾ ਸੀ ਤਾਂ ਕਿ ਉਹ ਕਿਸੇ ਵੀ ਗੱਲ ਦਾ ਵਿਰੋਧ ਨਾ ਕਰ ਸਕਣ।
ਤਾਂ ਐਵੇਂ ਕਰਕੇ ਜਿਹੜਾ ਇਹ ਮਨੁੱਖੀ ਤਸਕਰੀ ਦਾ ਧੰਦਾ ਹੋ ਰਿਹਾ ਸੀ ਇੱਕ ਐਨ ਜੀ ਓ ਦੇ ਨਾਮ ਤੇ। ਜੇਕਰ ਭੈਣੋ ਭਰਾਵੋ ਤੁਸੀਂ ਵੀ ਕਿਸੇ ਐਨ ਜੀ ਓ ਨਾਲ ਜੁੜਨਾ ਤਾਂ ਸੋਚ ਸਮਝ ਕੇ, ਖਾਸ ਤੌਰ ਤੇ ਜੇ ਜਿਹੜਾ ਕੋਈ ਮੈਸੇਜ ਤੁਹਾਨੂੰ ਫੇਸਬੁੱਕ ਰਾਹੀਂ, ਇੰਸਟਾਗ੍ਰਾਮ ਰਾਹੀਂ, ਕਿਸੇ ਸੋਸ਼ਲ ਮੀਡੀਆ ਰਾਹੀਂ ਤੁਹਾਨੂੰ ਮਿਲ ਰਿਹਾ, ਜਿਹਦੀ ਤੁਹਾਨੂੰ ਕੋਈ ਗਰਾਊਂਡ ਰਿਐਲਿਟੀ ਐਨ ਜੀ ਓ ਦੀ ਪਤਾ ਨਹੀਂ, ਉਹੋ ਜਿਹੀ ਐਨ ਜੀ ਓ ਨਾਲ ਜੁੜਨ ਲੱਗੇ ਸੌ ਵਾਰ ਸੋਚਿਓ। ਅੱਜ ਕੱਲ੍ਹ ਪਤਾ ਹੀ ਨਹੀਂ ਕਿੱਥੇ ਕਿੱਥੇ ਕਿਵੇਂ ਕਿਵੇਂ ਧੋਖੇ ਹੋਈ ਜਾਂਦੇ ਆ। ਸੋ ਬਹੁਤ ਵੱਡਾ ਜਿਹੜਾ ਪਰਦਾ ਫਾਸ਼ ਕੀਤਾ ਏ ਜਿਹੜਾ ਜੈਪੁਰ ਦੀ ਪੁਲਿਸ ਨੇ ਉਸ ਗਰੋਹ ਨੂੰ ਫੜ ਕੇ, ਤੇ ਉਸ ਬੱਚੀ ਦੀ ਹਿੰਮਤ ਜਿਹੜੀ ਉੱਥੋਂ ਭੱਜੀ, ਭੱਜਣ ਵਿੱਚ ਕਾਮਯਾਬ ਹੋਈ, ਉਹ ਇੱਕ ਔਰਤ ਜਿਹਨੇ ਉਹਨੂੰ ਸਹਾਰਾ ਦਿੱਤਾ, ਤੇ ਫਿਰ ਉਹਨਾਂ ਨੇ ਇਸ ਗਰੋਹ ਦਾ ਪਰਦਾ ਫਾਸ਼ ਕੀਤਾ ਤੇ ਪੁਲਿਸ ਹੁਣ ਇਹਨਾਂ ਦੇ ਉੱਪਰ ਅਗਲੀ ਕਾਰਵਾਈ ਕਰਨ ਜਾ ਰਹੀ ਆ। ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਆ ਕਿ ਇਹਨਾਂ ਨੇ ਕਿੱਥੇ ਕਿੱਥੇ ਕਿਹੜੀਆਂ ਲੜਕੀਆਂ ਦੇ ਨਾਲ ਧੱਕਾ ਕੀਤਾ, ਜ਼ਬਰਦਸਤੀ ਕੀਤੀ ਆ, ਹੋਰ ਕਿੰਨੇ ਕੁ ਇਹੋ ਜਿਹੇ ਕਾਂਡ ਕੀਤੇ ਆ। ਫਿਲਹਾਲ ਬਾਕੀ ਜਿਹੜੀ ਸੱਚਾਈ ਆ ਉਹ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਬਾਅਦ ਪਤਾ ਚੱਲੂਗੀ।